ਖਟਾਸ ਜ਼ਿਆਦਾ ਬਣ ਜਾਂਦੀ ਹੈ, ਉਹ ਫਸਲ ਨੂੰ ਮਚਾ ਦਿੰਦੀ ਆ।
ਹੂੰ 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 ਅੱਛਾ, ਹੂੰ ਸਹੀ ਹੈ।
ਤੁਸੀਂ ਨਾ ਸੀਖ ਮਚਾ ਕੇ ਡੱਬੀ ਦੀ ਉਹਦੇ ਤੌੜੇ ਦੇ ਅੰਦਰ ਕਰ ਦਿਓ, ਜੇ ਉਹ ਬੁਝ ਗਈ ਸੀਖ ਫਿਰ ਤਾਂ ਉਹ ਗਲਤ ਆ, ਸਹੀ ਨਹੀਂ ਡੋਲ ਦੇਣ, ਤੇ ਜੇ ਨਾ ਬੁਝੀ ਫਿਰ ਸਹੀ ਆ, ਫਿਰ ਉਹਨੂੰ ਸਪਰੇਅ ਕਰ ਸਕਦੇ।
ਹੂੰ ਸਾਡੇ ਸਾਥੀ ਦਾ ਵੀ ਸਵਾਲ ਸੀ, ਕਹਿੰਦੇ ਵੀ ਅਮਰੂਦਾਂ ਨੂੰ ਕੀੜੇ ਲੱਗ ਜਾਂਦੇ ਆ।
ਨਹੀਂ, ਇਹ ਹਟਾ ਦਿਓ। ਇਹਦੇ ਵਿੱਚ ਆਪਾਂ ਲੋਹਾ ਸਿੱਟ ਦਿੰਦੇ ਹੁੰਦੇ ਹਾਂ, ਜਿਵੇਂ ਕੱਲ ਨਹੀਂ ਪਏ ਲੋਹੇ ਦੇ, ਇਹਦੇ ਵਿੱਚ ਸਿੱਟ ਦਿੰਦੇ ਹਾਂ, ਉਹ ਲੋਹਾ ਘਾਟ ਵੀ ਪੂਰੀ ਕਰ ਦੂ।
ਠੀਕ ਹੈ। ਹੂੰ ਹੂੰ ਹੂੰ
ਭਿਉਂਤੀ ਸੀ ਇਹ ਆ, ਥੱਲੇ ਕਲੀ ਆ ਗਈ ਨਾ, ਪਾਣੀ ਆ, ਇਹ ਕੈਲਸ਼ੀਅਮ ਦੀ ਘਾਟ ਪੂਰੀ ਕਰਦੀ ਹੈ।
ਹਾਂ, ਸਹੀ ਹੈ।
ਜਿਹੜੇ ਆਪਾਂ ਨੇ ਕੱਦੂਆਂ 'ਚ ਕੈਲਸ਼ੀਅਮ ਦੀ ਘਾਟ ਜ਼ਿਆਦਾ ਹੁੰਦੀ ਆ, ਵਿੰਗੇ ਜਿਹੇ ਹੁੰਦੇ ਆ, ਇਹਦੇ ਨਾਲ ਸਹੀ ਹੋ ਜਾਂਦੀ ਆ।
ਹਾਂ, ਜੇ ਅਸੀਂ ਖਾਸ ਕਰਕੇ ਮੁਨਾਫੇ ਵਾਲੀ ਖੇਤੀ ਵੱਲ ਜਾਣਾ, ਦਾਦਿਆਂ ਪੜਦਾਦਿਆਂ ਵਾਲੀ ਖੇਤੀ ਵੱਲ ਜਾਣਾ। ਸਹੀ ਹੈ।
ਜੇ ਤੁਹਾਡਾ ਬਾਗ ਕੋਈ ਵੀ ਚੀਜ਼ ਪੀਲੀ ਆ ਤਾਂ ਖਲ ਪਾ ਦਿਓ, ਜੇ ਨੋਰਮਲ ਆ ਫਿਰ ਖਲ ਨਾ ਪਾਇਓ, ਫਿਰ ਤੁਸੀਂ ਪਾ ਦਿਓ ਉਹਦੇ ਵਿੱਚ ਪਿੱਪਲ ਦੇ ਜੜ ਦੀ ਮਿੱਟੀ।
ਹੂੰ ਖੇਤੀਬਾੜੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਾਡੇ ਮਨ ਦੇ ਵਿੱਚ ਧਾਰਨਾ ਫਿੱਟ ਹੈ ਕਿ ਕੋਈ ਵੀ ਫਸਲ ਜਦੋਂ ਨੂੰ ਕੋਈ ਕੀੜਾ ਪੈਂਦਾ ਹੈਗਾ, ਕੋਈ ਬਿਮਾਰੀ ਪੈਂਦੀ ਹੈ ਤਾਂ ਰੇਹ ਸਪਰੇਅ ਤੋਂ ਬਿਨਾਂ, ਕੀਟਨਾਸ਼ਕਾਂ ਤੋਂ ਬਿਨਾਂ, ਜਿਹੜੇ ਮਹਿੰਗੇ ਮਹਿੰਗੇ ਮਾਰਕੀਟ ਦੇ ਵਿੱਚ ਵੱਡੇ ਵੱਡੇ ਕੰਪਨੀਆਂ ਦੇ ਕੀਟਨਾਸ਼ਕ ਨੇ, ਉਹਨਾਂ ਤੋਂ ਬਿਨਾਂ ਤਾਂ ਜੀ ਫਸਲ ਹੁੰਦੀ ਨਹੀਂ ਹੈ। ਪਰ ਐਡਵੋਕੇਟ ਗਗਨਦੀਪ ਸਿੰਘ ਵੀਰ, ਇਹਨੇ ਕਦੇ ਸਪਰੇਅ ਨਹੀਂ ਕੀਤੀ, ਦੇਸੀ ਸਪਰੇਅ ਤਿਆਰ ਕਰਦਾ ਹੈ ਦਰਖਤਾਂ ਦੇ ਪੱਤਿਆਂ ਤੋਂ, ਨਿੰਮ ਦੇ ਪੱਤੇ, ਲੱਸੀ, ਹੋਰ ਚੀਜ਼ਾਂ। ਆ ਸਾਹਮਣੇ ਤੁਸੀਂ ਵੇਖ ਸਕਦੇ ਹੋ ਇਹ ਸਪਰੇਅ ਤਿਆਰ ਹੋ ਰਹੀ ਹੈ, ਕਿਸੇ ਮਹਿੰਗੀ ਕੰਪਨੀ ਦੀ ਸਪਰੇਅ ਨਹੀਂ। ਗਗਨ ਵੀਰੇ, ਕਿਹੜੀ ਸਪਰੇਅ ਤਿਆਰ ਹੋ ਰਹੀ ਆ?
ਇਹ ਹੈਗੀ ਆ ਵੀਰੇ, ਇਹਦੇ ਵਿੱਚ 1 ਕਿੱਲੋ ਲੈਣਾ ਪੱਕ, 1 ਕਿੱਲੋ ਲੈਣਾ ਧਤੂਰਾ।
ਹੂੰ ਹੂੰ ਹੂੰ
ਧਤੂਰਾ ਇੱਕ ਹੁੰਦਾ ਕਾਲਾ, ਇੱਕ ਹੁੰਦਾ ਨੋਰਮਲ ਧਤੂਰਾ, ਕੋਈ ਮਰਜ਼ੀ ਲੈ ਸਕਦੇ, ਕਾਲਾ ਵਧੀਆ ਰਹਿੰਦਾ ਗਾ, ਕਾਲਾ ਮਿਲਦਾ ਵੀ ਘੱਟ ਆ।
ਹੂੰ ਸਹੀ ਹੈ। ਹੂੰ ਹੂੰ ਜੀ, ਸਹੀ ਹੈ।
1 ਕਿੱਲੋ ਨਿੰਮ, ਨਿੰਮ ਦੇ ਪੱਤੇ, ਤਿੰਨੇ ਚੀਜ਼ਾਂ ਲੈ ਲਈਆਂ।
ਹੂੰ
ਅੱਧਾ ਕਿੱਲੋ ਸਦਾਬਹਾਰ ਦੇ ਫੁੱਲ ਪਾ ਲਿਓ, ਜੇ ਨਹੀਂ ਮਿਲੇ ਆਪਾਂ ਨੂੰ, ਮਿਲੇ ਨੇ ਆਪਾਂ ਪਾਈ ਨਹੀਂ ਤਾਂ ਕੋਈ।
ਸਹੀ ਹੈ, ਸਹੀ ਹੈ।
ਇਹ ਹੋ ਗਿਆ 3 ਕਿੱਲੋ, ਇਹਦਾ 3 ਗੁਣਾ ਪਾਣੀ 9 ਕਿੱਲੋ।
ਹੂੰ ਸਹੀ ਹੈ, ਸਹੀ ਹੈ।
9 ਕਿੱਲੋ ਪਾਣੀ ਪਾ ਕੇ ਉਹ ਪਾਣੀ ਨੂੰ ਧਰਤਾ, ਮੈਂ ਪਤੀਲੇ 'ਚ ਧਰਤਾ ਆਪਾਂ ਹੈ ਨਾ।
ਹੂੰ ਹੂੰ
ਇਹਨੂੰ ਤੀਜਾ ਹਿੱਸਾ ਮਚਾਉਣਾ, 3 ਕਿੱਲੋ ਰਹਿ ਗਿਆ ਪਾਣੀ ਜਦੋਂ, ਉਦੋਂ ਇਹ ਸਪਰੇਅ ਤਿਆਰ ਹੋਊ।
ਠੀਕ ਹੈ, ਸਹੀ ਹੈ ਜੀ।
ਅਤੇ ਉਹ ਤੋਂ ਬਾਅਦ ਇਹਨੂੰ ਵਰਤਣਾ ਗਾ 300 ml 400, ਅੱਧਾ ਲੀਟਰ ਤੋਂ ਹੇਠਾਂ ਹੇਠਾਂ, ਮਤਲਬ ਇੱਕ ਢੋਲੀ 20, ਹਾਂ ਅੱਧਾ ਲੀਟਰ ਤੋਂ ਘੱਟ ਪਾ ਲਿਓ, ਵੱਧ ਨਾ ਪਾਇਓ, ਕਿਉਂਕਿ ਇਹ ਤੇਜ਼ ਹੁੰਦੇ, ਖੁਸ਼ਕ ਕਰ ਦਿੰਦੀ ਹੈ।
ਹੂੰ ਇੱਕ ਢੋਲੀ ਦੇ ਵਿੱਚ ਕਿੰਨੇ ml? ਅੱਧਾ ਲੀਟਰ ਘੱਟ। ਹੂੰ
ਪਹਿਲਾਂ ਪਾ ਕੇ ਦੇਖੋ ਤੁਸੀਂ 300 ml, ਫਿਰ 400, ਤੋਂ ਵੱਧ ਨਾ ਕਰਿਓ।
ਹੂੰ ਹੂੰ
ਇਹ ਹੈਗੀ ਜਿਵੇਂ ਫਰੂਟ ਫਲਾਈ ਅਟੈਕ ਕਰਦੀ ਆ, ਉਹਦੇ ਵਾਸਤੇ।
ਸਹੀ ਹੈ, ਸਹੀ ਹੈ।
ਅਤੇ ਬਾਕੀ ਊਂ ਵੀ ਇਹ ਕੋਈ ਵੀ ਮਤਲਬ ਸੁੰਡੀ ਕੋਈ ਵੀ ਚੀਜ਼ ਆਉਂਦੀ ਹੈ, ਉਹਨਾਂ ਚੀਜ਼ਾਂ ਵਾਸਤੇ ਹੈ।
ਹੂੰ ਅਸੀਂ ਜਦੋਂ ਸਪਰੇਅ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਸਾਡੇ ਉਹ ਵੱਡੇ ਵੱਡੇ ਨਾਮ ਆਉਂਦੇ ਆ, ਮੋਨੋ ਕਰ ਦਿਓ ਜੀ, ਫਲਾਨੀ ਕਰ ਦਿਓ ਜੀ, ਹੈ ਨਾ, ਵੱਡੇ ਵੱਡੇ ਨਾਮ ਅੱਜ ਕੱਲ੍ਹ ਚੱਲ ਰਹੇ ਆ ਮਾਰਕੀਟਾਂ ਦੇ ਵਿੱਚ।
ਮੋਨੋ ਦਾ ਵੀ ਹੈਗਾ ਆਪਣੇ ਕੋਲ ਤਜਰਬਾ, ਉਹ ਹੈਗਾ ਸਿੰਪਲ ਗੁੜ ਲੈ ਲਓ ਤੌੜੇ 'ਚ, ਗੁੜ ਪਾ ਲਓ 2 ਕਿੱਲੋ 3 ਕਿੱਲੋ ਪਾਉਣਾ, ਉਹਦੇ 'ਚ ਕਣਕ ਪਾ ਦਿਓ ਇੰਨੀ ਕੁ, ਆਟਾ ਪਾ ਲਓ ਇੰਨਾ ਕੋਈ ਵੀ, ਅਤੇ ਉਹ ਚੀਜ਼ਾਂ ਪਾਓ ਜਿਹਨੂੰ ਸੁੰਡ ਪੈਂਦਾ।
ਹਾਂ। ਹੂੰ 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 ਹਾਂ, ਸਹੀ ਹੈ, ਸਹੀ ਹੈ।
ਜਿਵੇਂ ਆਪਣੇ ਇੱਥੇ ਬਾਗ 'ਚ ਅਮਰੂਦ ਹੈਗਾ, ਕੇਲਾ ਪਾ ਦਿਓ, ਸਿਓ, ਜਿਹਨੂੰ ਸੁੰਡ ਪਊਗਾ, ਉਹ ਤਿਆਰ, ਉਹਨੂੰ ਸ਼ਾਮ ਨੂੰ ਧੁੱਪੇ ਨਹੀਂ ਧਰਨੀ, ਉਹ ਤਿਆਰ ਹੋਊਗੀ ਘੱਟੋ ਘੱਟ ਮਹੀਨੇ ਡੇਢ ਮਹੀਨੇ 'ਚ।
ਹੂੰ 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 ਅੱਛਾ, ਸਹੀ ਹੈ।
ਜਦੋਂ ਘੋਲ ਤਿਆਰ ਹੋ ਗਿਆ, ਉਹਦੀ ਨਿਸ਼ਾਨੀ ਇਹ ਆ ਵੀ ਸਹੀ ਆ ਕਿ ਸਹੀ ਨਹੀਂ ਹੈਗਾ।
ਹੂੰ। ਹੂੰ।
ਨਹੀਂ ਉਹ 'ਚ ਨਾ ਉਹ ਬਣ ਜਾਂਦਾ ਜ਼ਿਆਦੇ ਖਟਾਸ ਜ਼ਿਆਦੇ ਬਣ ਜਾਂਦੀ, ਉਹ ਫਸਲ ਨੂੰ ਮਚਾ ਦਿੰਦੀ ਆ।
ਹੂੰ। ਹੂੰ।
ਤੁਸੀਂ ਨਾ ਸੀਖ ਮਚਾ ਕੇ ਡੱਬੀ ਦੀ ਉਹਦੇ ਤੌੜੇ ਦੇ ਅੰਦਰ ਕਰ ਦਿਓ, ਜੇ ਉਹ ਬੁਝ ਗਈ ਸੀਖ ਫਿਰ ਤਾਂ ਉਹ ਗਲਤ ਆ, ਸਹੀ ਨਹੀਂ ਡੋਲ ਦੇਣ, ਤੇ ਜੇ ਨਾ ਬੁਝੀ ਫਿਰ ਸਹੀ ਆ, ਫਿਰ ਉਹਨੂੰ ਸਪਰੇਅ ਕਰ ਸਕਦੇ ਹੋ।
ਹੂੰ। ਹੂੰ। ਅੱਛਾ। ਹੂੰ। ਸਹੀ ਹੈ। ਹੂੰ।
ਉਹਦੀ ਵੀ ਮਤਲਬ 250 ml ਤੋਂ ਵੱਧ ਨਹੀਂ ਕਰਨੀ।
ਹੂੰ। ਆ ਸਾਡੇ ਸਾਥੀ ਦਾ ਵੀ ਸਵਾਲ ਸੀ, ਕਹਿੰਦੇ ਵੀ ਅਮਰੂਦਾਂ ਨੂੰ ਕੀੜੇ ਲੱਗ ਜਾਂਦੇ ਆ।
ਨਹੀਂ, ਇਹ ਹਟਾ ਦਿਓ। ਇਹ ਕੀੜੇ ਦੇ ਨਾ ਤਿੰਨ ਕਾਰਨ ਨੇ।
ਹਾਂ।
ਜੇ ਆਪਾਂ ਕਹੀਏ ਇਕੱਲਾ ਇਹ ਚੀਜ਼ ਨਹੀਂ ਇਕੱਲੀ ਹਟਾਉਂਦੀ, ਪਹਿਲਾਂ ਤੁਹਾਨੂੰ ਸਮਝਣਾ ਪੈਣਾ ਚੀਜ਼ ਕੀ ਆ ਉਹ।
ਹੂੰ। ਹੂੰ।
ਉਹ ਨਾ ਉਹਦੇ ਤੋਂ ਪੈਦਾ ਹੁੰਦੀ ਆ। ਜਦੋਂ ਅਮਰੂਦ ਆ, ਅਮਰੂਦ ਦੇ ਵਿੱਚ ਆਂਡਾ ਦੇਗੀ ਮੱਖੀ, ਉਹਦੇ ਵਿੱਚੋਂ ਘੱਟ ਤੋਂ ਘੱਟ 100-150 ਮੱਖੀ ਦਾ ਬੱਚਾ ਤਿਆਰ ਹੁੰਦਾ, ਇੰਨਾ ਹੁੰਦਾ।
ਹੂੰ। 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 ਸਹੀ ਹੈ।
ਪਹਿਲਾਂ ਤਾਂ ਕਿਰਿਆ ਅਮਰੂਦ ਇੱਕ ਵੀ ਨਹੀਂ ਰਹਿਣ ਦੇਣਾ ਤੁਸੀਂ ਬਾਗ ਦੇ ਵਿੱਚ।
ਹੂੰ।
ਹੁਣ ਸਾਡੇ ਕਿਰਿਆ ਅਮਰੂਦ ਇੱਕ ਵੀ ਨਹੀਂ, ਮਤਲਬ ਜਦੋਂ ਅਮਰੂਦ ਰੰਗ ਵਟਾ ਗਿਆ ਉਹਨੂੰ ਤੋੜ ਦਿਓ, ਉਹਦੀ ਵਿਕਣ ਵਾਸਤੇ ਰੈਡੀ ਆ, ਖਾਣ ਵਾਸਤੇ ਵੀ ਰੈਡੀ ਆ।
ਹੂੰ। ਸਹੀ ਹੈ।
ਕਿਰੇ ਦਾ ਟੇਸਟ ਨਹੀਂ ਹੁੰਦਾ, ਉਹਦਾ ਟੇਸਟ ਵਧੀਆ ਹੁੰਦਾ।
ਸਹੀ। ਬਿਲਕੁਲ।
ਤੇ ਪਹਿਲਾਂ ਤਾਂ ਟੋਏ ਪੱਟਦੇ ਇੱਥੇ ਅਸੀਂ, ਟੋਏ ਪੱਟੇ ਹੋਣਗੇ ਤੁਹਾਨੂੰ, ਟੋਏ ਪੱਟ ਕੇ ਉਹਦੇ ਵਿੱਚ ਦੱਬ ਦਿੰਦੇ ਹਾਂ।
ਹੂੰ। ਕਿਰਿਆ ਅਮਰੂਦ।
ਹਾਂ, ਮਤਲਬ ਘੱਟੋ ਘੱਟ ਡੇਲੀ ਇੱਕ ਬਾਲਟੀ ਟੋਏ ਦੱਬਦੇ ਹਾਂ।
ਹਾਂ। ਹੂੰ।
ਬਰਮਾ ਆਪਣੇ ਕੋਲ ਬਰਮਾ ਨਾ ਕਹੀ ਨਾ ਪੱਟ ਲਓ, ਡੂੰਘੇ ਪੱਟ ਕੇ ਉਹਨੂੰ ਦੱਬ ਦਿਓ, ਨਾਲੇ ਤਾਂ ਉਹਦੀ ਰੇਹ ਬਣ ਜੂ।
ਸਹੀ। ਹੂੰ।
ਪਹਿਲਾ ਸਟੈਪ ਇਹ ਹੋ ਗਿਆ।
ਹੂੰ।
ਦੂਜਾ ਸਟੈਪ ਆਹ ਸਪਰੇਅ ਕਰ ਦਿਓ, 15 10 ਦਿਨਾਂ ਬਾਅਦ ਕਰ ਦਿਓ, ਹਫ਼ਤੇ ਬਾਅਦ।
ਹੂੰ। ਹੂੰ।
ਪਹਿਲਾਂ ਹਫ਼ਤੇ ਬਾਅਦ ਕਰਨੀ ਪਊ, ਫਿਰ 10 ਦਿਨਾਂ ਬਾਅਦ ਕਰਨੀ ਪਊ।
ਸਹੀ ਹੈ।
ਪਰ ਇਹ ਦੋ ਤਿੰਨ ਬਾਕੀ ਉਹ ਅਖਬਾਰ ਚੜਾਇਆ ਸੀ ਆਪਾਂ, ਉਹਦੇ ਨੇ ਮੱਖੀ ਤੇ ਕੰਟਰੋਲ ਆਉਂਦਾ।
ਹਾਂ ਹਾਂ। ਇੱਕ ਉਧਰ ਨਾ ਵੱਡੇ ਵੱਡੇ ਡਰਮ ਪਏ ਆ, ਉਹ ਵੀ ਦਿਖਾਓ ਸਾਨੂੰ ਕੀ ਆ।
ਆ ਜਾਓ ਦਿਖਾ ਦਾਂਗੇ। ਇਹ ਤਾਂ ਜਿਵੇਂ ਵਰਮੀ ਕੰਪੋਸਟ ਹੋ ਗਈ ਆਪਣੀ, ਤੇ ਹਾਂ ਸਾਰੀਆਂ ਮਤਲਬ ਰੇਹਾਂ ਸਪਰੇਅ ਆ ਸਾਰੀਆਂ ਦੇ ਵਿੱਚ।
ਹੂੰ। ਇਹਦੇ 'ਚ ਵੀ ਸਾਰੀ ਸਪਰੇਅ ਆ। ਹੂੰ।
ਆਹ ਲੱਸੀ ਆ, ਇਹ ਸਿੰਪਲ ਲੱਸੀ ਆ ਨੋਰਮਲ ਆਮ, ਇਹ ਪੁਰਾਣੀ ਆ ਗਈ 3-4 ਮਹੀਨੇ ਆਹ।
ਹੂੰ। ਸਹੀ ਹੈ। ਹੂੰ।
ਤੇ ਇਹਦੇ ਵਿੱਚ ਨਿੰਮਾ ਟੋਟ ਦੀ ਦਵਾਈ ਆ, ਹੈ ਇਹ ਵੀ ਲੱਸੀ ਤੋਂ ਹੀ ਆ।
ਠੀਕ ਹੈ।
ਇਹ 'ਚ ਨੀਲਾ ਸੁੱਤਾ ਪਾ ਕੇ ਨੀਲੇ ਰੰਗ ਦੀ ਹੋ ਗਈ, ਇਹ ਨਿੰਮਾ, ਇਹ 'ਚੋਂ ਸਮੈਲ ਵੀ ਅਲੱਗ ਆ ਰਹੀ ਹੈ, ਇਹਨਾਂ 'ਚੋਂ ਸਮੈਲ ਜ਼ਿਆਦਾ ਆਉਂਦੀ ਹੈ, ਬਸ ਇਹਦੀ ਨਿਸ਼ਾਨੀ ਹੁੰਦੀ ਤਿਆਰ ਹੋ ਗਈ ਹੈ।
ਹੂੰ। ਠੀਕ ਹੈ। ਹੂੰ। ਹਾਂ। ਸਹੀ ਹੈ।
ਇਹਦੇ ਵਿੱਚ ਨਿੰਮਾ ਸਿੰਪਲ, ਨਿੰਮ ਸਿੰਪਲ ਵਾਲਾ, ਇਹ ਕੱਲੀ ਸੁੰਡੀ ਵਾਸਤੇ ਆ।
ਠੀਕ ਹੈ।
ਜੇ ਕੱਲੀ ਸੁੰਡੀ ਆ ਫਿਰ ਇਹ ਕਰਾਂਗੇ।
ਸਹੀ ਹੈ। ਠੀਕ ਹੈ।
ਤੇ ਇਹਦੇ ਵਿੱਚ ਮੰਨ ਲਓ ਆਹ ਸਭ ਤੋਂ ਟੌਪ ਦੀ ਦਵਾਈ ਹੈ
ਇਹ ਕਾਸ ਤੋਂ ਬਣੀ ਆ?
ਆ, ਜਿਹੜੀ ਮਤਲਬ ਆਪਣੀ ਜ਼ਮੀਨ ਕਾਲੀ ਨਹੀਂ ਹੋਈ, ਇਹਨੇ ਕਰੀ ਆ।
ਹਾਂ। ਓਕੇ।
ਇਹਦੇ ਵਿੱਚ ਹੈਗਾ, ਇਹ 'ਚੋਂ ਸਮੈਲ ਵੀ ਬਹੁਤ ਗੰਦੀ ਆਉਂਦੀ ਹੈ।
ਹੂੰ।
ਇਹਦੇ ਵਿੱਚ ਹੈ ਇੱਕ ਤਾਂ ਹੈਗੀ ਸਵਾਹ ਪਾਥੀਆਂ ਵਾਲੀ, ਤੇ ਇੱਕ ਆ ਗਈ ਆਪਣੀ ਕਲੀ,
ਹਾਂ ਹਾਂ। ਸਹੀ ਹੈ, ਜਿਹੜੀ ਆਪਾਂ ਕੰਧਾਂ ਤੇ ਕਰਦੇ ਨੇ ਉਹ ਕਲੀ ਸਿੰਪਲ।
ਹਾਂ, ਤੇ ਤੀਜੀ ਆ ਗਈ ਖਲ।
ਹੂੰ।
ਸਵਾਹ ਤੇ ਪਾਥੀ ਦਾ ਜਿਵੇਂ ਕਿੱਲੋ ਕਿੱਲੋ ਉਹ ਲੈ ਗਈ, ਕਲੀ ਉਹ ਦੁੱਧ ਦੀ ਲੈ ਲਈ ਅੱਧਾ ਕਿੱਲੋ।
ਹੂੰ ਹੂੰ। ਸਹੀ ਹੈ। ਹੂੰ।
ਪਾਣੀ ਇਹ 'ਚ ਮੰਨ ਲਓ ਪਾ ਲਓ ਇੱਕ ਬਾਲਟੀ ਭਰ ਕੇ 20 ਲੀਟਰ ਦੀ ਪਾਣੀ ਪਾ ਲਓ।
ਸਹੀ ਹੈ।
ਤੇ ਇਹਦਾ ਤਾਂ ਬਹੁਤ ਟੌਪ ਦਾ ਰਿਜ਼ਲਟ ਆ। ਗੱਲ ਕਰ ਤਿਆਰ ਇਹ 2-2 ਮਹੀਨਿਆਂ 'ਚ ਹੁੰਦਾ, ਮਤਲਬ ਲੰਮੀ।
ਠੀਕ ਹੈ।
ਹੁਣ ਆਪਣੇ ਕੋਲ ਪਿਆ ਸਮਾਨ ਇਹ,
ਹੁਣ ਜਿਹੜੀ ਆਪਾਂ ਉਧਰ ਜਮੀ ਦੇਖੀ ਸੀ, ਉਹਦੇ ਉੱਤੇ ਇਹ ਛਿੜਕੀ ਹੋਈ ਆ।
ਹਾਂ ਛਿੜਕੀ ਹੋਈ ਹੈ।
ਹੂੰ।
ਇਹ ਇੰਨੀ ਪੁਰਾਣੀ ਹੋਈ ਨਾ, ਇਹਦਾ ਰਿਜ਼ਲਟ ਮਤਲਬ ਹੱਥ ਨੂੰ ਰਿਜ਼ਲਟ ਲਿਆਉਂਦੀ ਹੈ, ਬਹੁਤ ਤਕੜੀ ਚੀਜ਼ ਆ।
ਹਾਂ। ਸਹੀ ਹੈ।
ਮੈਂ ਪਾਥੀਆਂ ਘੋਲੀਆਂ ਪਈਆਂ ਨੋਰਮਲ ਆ, ਪਾਥੀ ਸਪਰੇ ਤਾਂ ਆਪਾਂ ਕਰਦੇ ਹੀ ਰਹਿੰਦੇ ਆ।
ਹਾਂ। ਹਾਂ।
ਆਹ ਪਾਥੀ ਦਾ ਪਾਣੀ ਆ, ਇਹਦੇ 'ਚ ਪਾਥੀਆਂ ਪਈਆਂ ਹੀ ਹੋਣਗੀਆਂ, ਆਹ ਪਾਥੀਆਂ ਦਾ।
ਹੂੰ। ਪਾਥੀਆਂ ਘੋਲੀਆਂ ਹੋਈਆਂ ਨੇ।
ਹਾਂ, ਅੱਜ ਮੈਂ ਜੀਪ ਵੀ ਪੈ ਗਏ ਪਾਥੀਆਂ 'ਚ, ਇਹ ਤਾਂ ਘੱਟੋ ਘੱਟ 10 ਦਿਨਾਂ ਦਾ ਪੁਰਾਣਾ।
ਹੂੰ। ਹੂੰ। ਇਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜਿਹੜੇ ਜਿਵੇਂ ਜੀ ਪੈ ਗਏ?
ਕੋਈ ਇਹਨਾਂ ਦਾ ਫਾਇਦਾ ਹੀ ਆ।
ਓਕੇ।
ਇਹ ਜੀਵਾਣੂ ਨਹੀਂ ਕਹਿ ਰਹੇ, ਇਹ ਅਸਲ 'ਚ ਸੁੰਡ ਨਹੀਂ ਹੈਗੇ, ਇਹ ਜੀਵਾਣੂ ਆ।
ਹਾਂ ਹਾਂ ਹਾਂ। ਹਾਂ। ਓਕੇ।
ਸੁੰਡ ਤਾਂ ਮਤਲਬ ਸੁੰਡ ਉਹ ਵੱਡੇ ਹੋ ਜਾਂਦੇ।
ਜਾਂ ਮਿੱਤਰ ਕੀੜੇ ਕਹਿ ਸਕਦੇ ਹਾਂ।
ਹਾਂ, ਇਹ ਉਹ ਚੀਜ਼ ਆ ਬਾਈ।
ਹੂੰ।
ਇਹਨੂੰ ਪਾ ਕੇ ਇਹ ਪੈਂਦੀ ਹੈਗੀ ਇੱਕ ਪਾਥੀ ਇੱਕ ਢੋਲੀ ਦੀ ਪੈਂਦੀ ਆ, ਪਾਥੀ ਕਿੰਨਾ ਵੀ ਚਾਹੇ ਤੁਸੀਂ
ਹੂੰ। ਅੱਛਾ। ਅੱਛਾ, ਇਹਦੀ ਕੁਆਂਟੀਟੀ ਕਿੰਨੀ ਕਿੰਨੀ ਛਿੜਕਣੀ ਹੈ ਫਿਰ ਆਪਾਂ ਇੱਕ ਢੋਲੇ 'ਚ?
ਇਹ ਲੱਸੀ ਥੋੜ੍ਹੀ ਜਿਹੀ ਤੇਜ਼ ਹੁੰਦੀ ਆ, ਜਿਹਦੀ ਜ਼ਿਆਦਾ ਕੁਆਂਟੀਟੀ ਛਿੜਕਦੀ ਮਚਾ ਦਿੰਦੀ ਹੈ।
ਹਾਂ, ਸਹੀ ਹੈ।
ਇਹ ਆਪਾਂ 250 ਗ੍ਰਾਮ ਤੋਂ ਵੱਧ ਨਹੀਂ ਕਰਨੀ।
ਠੀਕ ਹੈ।
ਜਿਹੜੀ ਆਹ ਲੱਸੀਆਂ ਹੁੰਦੀਆਂ ਨੇ, ਮਤਲਬ ਆਹ ਆ ਗਈ ਜਿਹੜੀ, ਇਹ ਵੀ ਤੇਜ਼ ਆ, ਇਹ ਖੁਸ਼ਕ ਹੁੰਦੀ ਆ, ਪਾਣੀ ਲਾ ਕੇ ਕਰਨੀ, ਬਿਨਾਂ ਪਾਣੀ ਤੋਂ ਨਹੀਂ ਕਰਨੀ।
ਹੂੰ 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 ਹਾਂ, ਸਹੀ ਹੈ।
ਇਹਦੀ ਵੀ ਮਾਤਰਾ ਆਪਾਂ ਨੂੰ ਅੱਧਾ ਲੀਟਰ ਤੋਂ ਹੇਠ ਨਹੀਂ ਰੱਖਣੀ।
ਸਹੀ ਹੈ।
ਅਤੇ ਜਿਹੜੀ ਆਹ ਆ ਗਈ ਆਪਣੀ ਪਾਥੀ, ਇਹਦੀ ਇੱਕ ਪਾਥੀ ਇੱਕ ਢੋਲੀ ਦੀ ਆ, ਚਾਹੇ ਤਾਂ ਪਾਥੀ ਤੁਸੀਂ 20 ਲੀਟਰ ਵਾਲੀ ਬਾਲਟੀ 'ਚ ਭਿਉਂ ਦਿਓ, ਚਾਹੇ ਤੁਸੀਂ 10 ਲੀਟਰ ਵਾਲੀ 'ਚ ਭਿਉਂ ਦਿਓ, ਜਿੰਨੇ ਤੁਸੀਂ ਪਾਣੀ 'ਚ ਭਿਉਂਗੇ।
ਪਾਥੀ ਜੀ। ਹੂੰ, ਸਹੀ ਹੈ।
ਇਹਦੇ ਵਿੱਚ ਆਪਾਂ ਲੋਹਾ ਸਿੱਟ ਦਿੰਦੇ ਹੁੰਦੇ ਹਾਂ, ਜਿਵੇਂ ਕੱਲ ਨਹੀਂ ਪਏ ਲੋਹੇ ਦੇ, ਇਹਦੇ ਵਿੱਚ ਸਿੱਟ ਦਿੰਦੇ ਹਾਂ, ਉਹ ਲੋਹਾ ਘਾਟ ਵੀ ਪੂਰੀ ਕਰ ਦੂ।
ਠੀਕ ਹੈ। ਹੂੰ ਹੂੰ ਹੂੰ, ਸਹੀ ਹੈ।
ਇਹ ਸਾਰੀਆਂ ਜਿੰਨੀਆਂ ਆਹ ਕਲੀ ਪਈ ਆ, ਆਹ ਨੋਰਮਲ ਆਪਣੀ ਕਲੀ ਭਿਉਂਤੀ ਸੀ ਇਹ, ਆਹ ਥੱਲੇ ਕਲੀ ਆ ਗਈ ਨਾ, ਪਾਣੀ ਆ, ਇਹ ਕੈਲਸ਼ੀਅਮ ਦੀ ਘਾਟ ਪੂਰੀ ਕਰਦੀ ਹੈ।
ਅੱਛਾ, ਹਾਂ, ਸਹੀ ਹੈ।
ਜਿਹੜੇ ਆਪਾਂ ਨੇ ਕੱਦੂਆਂ 'ਚ ਕੈਲਸ਼ੀਅਮ ਦੀ ਘਾਟ ਜ਼ਿਆਦਾ ਹੁੰਦੀ ਆ, ਬਿੰਗੇ ਜਿਹੇ ਹੁੰਦੇ ਆ, ਇਹਦੇ ਨਾਲ ਸਹੀ ਹੋ ਜਾਂਦੀ ਆ।
ਹਾਂ, ਸਹੀ ਹੈ। ਦੋਸਤੋ, ਅਸੀਂ ਬਾਈ ਗਗਨ ਨਾਲ ਇਧਰੋਂ ਆ ਰਹੇ ਸੀ ਜਦੋਂ ਅਸੀਂ ਸਬਜ਼ੀਆਂ ਵਾਲੇ ਪਾਸੇ ਗੇੜਾ ਮਾਰ ਕੇ ਰਸਤੇ 'ਚ ਬਾਈ ਨੇ ਦੋ ਤਿੰਨ ਕਿਆਰਿਆਂ 'ਚ ਜਮੀ ਬੀਜੀ ਹੋਈ ਆ। ਮੈਂ ਇੱਧਰ ਨਾਲ ਹੀ ਇੱਕ ਗੁਆਂਢੀ ਦੋਸਤ ਦੀ ਕਣਕ ਵੇਖ ਰਿਹਾ ਸੀ, ਜਮੀ ਕਾਲੀ ਕਾਲੀ ਆ ਤੇ ਕਣਕ ਤੇ ਥੋੜੀ ਪੀਲਕ ਸੀ। ਜਦੋਂ ਸਾਡੇ ਕਣਕ ਤੇ ਪੀਲਾਪਣ ਆ ਜਾਂਦਾ ਜਾਂ ਜਮੀ ਤੇ ਆ ਜਾਂਦਾ ਸੀ, ਕਹਿ ਦਿੰਦੇ ਆ ਯਾਰ ਕਰ ਦੋ ਸਪਰੇਅ, ਕਰ ਦੋ ਸਪਰੇਅ, ਪਰ ਬਾਈ ਸਪਰੇਅ ਨਹੀਂ ਕਰਦਾ। ਬਾਈ ਨੇ ਆਹ ਸਪਰੇਅ ਕੀਤੀ ਜਿਹੜੀ ਇਹਨੇ ਦੇਸੀ ਆਪਦੇ ਨਾਲ ਤਿਆਰ ਕੀਤੀ ਆ ਤਰੀਕਿਆਂ ਦੇ ਨਾਲ। ਸੋ ਇਹੀ ਫਰਕ ਆ ਕਿ ਜਦੋਂ ਅਸੀਂ ਖੇਤੀ ਕਰਦੇ ਆ, ਖਾਸ ਕਰਕੇ ਕੁਦਰਤੀ ਖੇਤੀ ਕਰਦੇ ਆ, ਤਾਂ ਸਾਨੂੰ ਕੁਦਰਤੀ ਨੁਕਤੇ ਸਿੱਖਣੇ ਪੈਣੇ ਆ, ਸਮਝਣੇ ਪੈਣੇ ਆ, ਉਹਨਾਂ ਤੇ ਰਿਸਰਚ ਕਰਨੀ ਪੈਣੀ ਆ ਤੇ ਉਸ ਤਜਰਬੇ ਨੂੰ ਅੱਗੇ ਇੰਪਲੀਮੈਂਟ ਕਰਨਾ ਪੈਣਾ। ਜੇ ਅਸੀਂ ਖਾਸ ਕਰਕੇ ਉਸ ਮੁਨਾਫੇ ਵਾਲੀ ਖੇਤੀ ਵੱਲ ਜਾਣਾ, ਦਾਦਿਆਂ ਪੜਦਾਦਿਆਂ ਵਾਲੀ ਖੇਤੀ ਵੱਲ ਜਾਣਾ। ਬੇਸ਼ੱਕ ਉਦੋਂ ਦਾਦੇ ਪੜਦਾਦੇ ਸਾਡੇ ਇੱਕੋ ਹੀ ਸਾਲ 'ਚ ਫਸਲ ਬੜੀ ਮੁਸ਼ਕਲ ਨਾਲ ਲੈ ਪਾਉਂਦੇ ਸੀ, ਫਸਲਾਂ ਬਹੁਤ ਘੱਟ ਹੁੰਦੀਆਂ ਸੀ, ਪਰ ਉਹ ਸੰਤੁਸ਼ਟੀ ਵਾਲੀ ਹੁੰਦੀ ਸੀ। ਉਹ ਇਸ ਤਰ੍ਹਾਂ ਸਾਰਾ ਦਿਨ ਖੇਤ ਦੇ ਵਿੱਚ ਖੂਨ ਪਸੀਨਾ ਬਹਾ ਕੇ ਹੁੰਦੀ ਸੀ। ਸੋ ਗਗਨ, ਇਹ ਵੀ ਬਹੁਤ ਬੇਸ਼ਕੀਮਤੀ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਆ।
ਇਹ ਮਤਲਬ ਆਪਾਂ
ਹੋਰ ਇਹਨਾਂ ਬਾਰੇ ਕੋਈ ਜਾਣਕਾਰੀ ਜਿਹੜਾ ਸਵਾਲ ਮੇਰੇ ਤੋਂ ਜਾਣਨ ਤੋਂ ਰਹਿ ਗਿਆ?
ਬਸ ਮੇਨ ਤਾਂ ਇਹੀ ਚੀਜ਼ਾਂ, ਜੇ ਸੁੰਡੀ ਪੈਂਦੀ ਆ, ਨਿੰਮ ਸਭ ਤੋਂ ਵਧੀਆ ਚੀਜ਼ ਆ।
ਹੂੰ ਹੂੰ, ਸਹੀ ਹੈ।
ਸੁੰਡੀ, ਜਿੰਨੀਆਂ ਸੁੰਡੀ ਦੀਆਂ ਦਵਾਈਆਂ ਉਹਨਾਂ 'ਚ ਨਿੰਮ ਪੈਂਦਾ ਹਰੇਕ 'ਚ।
ਸਹੀ ਹੈ।
ਅਤੇ ਜਿਹੜੀ ਉਹ ਤਿਆਰ ਕਰੀ ਆਪਾਂ, ਉਹ ਹੈਗੀ ਫਰੂਟ ਫਲਾਈ ਵਾਸਤੇ। ਫਰੂਟ ਫਲਾਈ ਮਤਲਬ ਜ਼ਿਆਦਾ ਭੈੜੀ ਚੀਜ਼ ਆ ਥੋੜ੍ਹੀ ਜਿਹੀ।
ਹੂੰ, ਸਹੀ ਹੈ।
ਅਤੇ ਤਾਕਤ ਵਾਸਤੇ ਪਾਥੀ ਹੋ ਗਈ, ਜੇ ਜਮੀ ਕੰਮ ਅੜ ਗਿਆ ਤਾਂ ਉਹ ਜਿਹੜੀ ਖਲ ਵਾਲੀ ਆ ਉਹ।
ਹੂੰ ਹੂੰ ਹੂੰ,
ਅਤੇ ਬਾਕੀ ਨਹੀਂ, 21 ਦਿਨਾਂ ਬਾਅਦ ਜੀਵ ਅੰਮ੍ਰਿਤ ਤਿਆਰ ਕਰਕੇ ਉਹ ਪਾਈ ਚੱਲੋ। ਉਹ ਵੀ ਆਪਾਂ ਵੱਡੇ ਡਰਮਾਂ 'ਚ ਤਿਆਰ ਕਰਦੇ ਹਾਂ, ਉਹ ਤਾਂ ਇੱਦੋਂ ਵੀ ਸੌਖਾ ਕੰਮ, ਇਹਦਾ ਢੋਲੀ ਨਹੀਂ ਚੱਕਣੀ ਪੈਣੀ ਆ, ਉਹਤੇ ਢੋਲੀ ਵੀ ਨਹੀਂ ਚੱਕਣੀ ਪੈਂਦੀ।
ਸਹੀ ਹੈ। ਹੂੰ ਹੂੰ,
ਵੱਡਾ ਡਰੰਮ ਲੈ ਕੇ 200 ਲੀਟਰ ਵਾਲਾ ਜੀਵ ਅੰਮ੍ਰਿਤ ਤਿਆਰ ਕਰਕੇ ਉਹਦੇ 'ਚ, ਜੀਵ ਅੰਮ੍ਰਿਤ 'ਚ ਕੀ ਆ, ਦੇਸੀ ਗਾਂ ਹੋਣੀ ਚਾਹੀਦੀ ਆ, ਉਹਦਾ 20 ਕਿੱਲੋ ਪਿਸ਼ਾਬ, 20 ਕਿੱਲੋ ਗੋਹਾ ਅਤੇ 2 ਕਿੱਲੋ ਬੇਸਣ, 2 ਕਿੱਲੋ ਗੁੜ, 1 ਕਿੱਲੋ ਪਿੱਪਲ ਦੇ ਜੜ ਦੀ ਮਿੱਟੀ ਪਾ ਲਓ, ਚਾਹੇ ਖਲ ਪਾ ਲਓ।
ਸਹੀ ਹੈ। ਹੂੰ ਜੀ। ਹੂੰ,
ਜੇ ਤੁਹਾਡਾ ਬਾਗ ਕੋਈ ਵੀ ਚੀਜ਼ ਪੀਲੀ ਆ ਤਾਂ ਖਲ ਪਾ ਦਿਓ, ਜੇ ਨੋਰਮਲ ਆ ਫਿਰ ਖਲ ਨਾ ਪਾਇਓ, ਫਿਰ ਤੁਸੀਂ ਪਾ ਦਿਓ ਉਹਦੇ ਵਿੱਚ ਪਿੱਪਲ ਦੇ ਜੜ ਦੀ ਮਿੱਟੀ।
ਸਹੀ ਹੈ। ਹੂੰ
ਉਹਨੂੰ ਘੋਲ ਲਓ, 5 ਦਿਨਾਂ ਵਾਸਤੇ ਬੰਦ ਕਰਕੇ ਰੱਖ ਦਿਓ।
ਹੂੰ
ਬੰਦ ਮਤਲਬ ਉੱਤੋਂ ਪਲਾਸਟਿਕ ਨਾਲ ਨਹੀਂ ਢੱਕਣਾ ਉਹਨੂੰ, ਤੁਸੀਂ ਜਿਵੇਂ ਜੂਟ ਦੀ ਬੋਰੀ, ਖਲ ਵਾਲੀ ਬੋਰੀ, ਉਹਦੇ ਨਾਲ ਢੱਕ ਦਿਓ ਤਾਂ ਕਿ ਮਤਲਬ ਜੀਵਾਣੂਆਂ ਨੂੰ ਸਾਹ ਆਉਂਦਾ ਰਹੇ, ਹੈ ਨਾ।
ਹੂੰ, ਕਿਸੇ ਕੱਪੜੇ ਨਾਲ ਜਾਂ ਹਾਂ ਜੂਟ ਦੀ ਖਲ ਵਾਲੀ ਬੋਰੀ। ਸਹੀ ਹੈ।
ਉਹ 5 ਦਿਨਾਂ 'ਚ ਤਿਆਰ ਹੋ ਜਾਊਗਾ।
ਹੂੰ
ਜਿਹੜਾ ਢੋਲ ਆ, ਢੋਲ ਦੇ ਥੱਲੇ ਲਾ ਲਿਓ ਗੇਟ ਵਾਲ।
ਹੂੰ।
ਗੇਟ ਵਾਲ ਲੱਗ ਗਿਆ, ਜਦੋਂ ਤੁਸੀਂ ਪਾਣੀ ਲਾਉਂਗੇ ਵਾਹਣ 'ਚ, ਉਹ ਗੇਟ ਵਾਲ ਛੱਡ ਦੇਣਾ, ਉਹ ਘੋਲ ਦਾ ਬਸ।
ਸਹੀ ਹੈ। ਹੂੰ। ਬਸ।
ਉਹ ਤੁਸੀਂ ਅੰਦਾਜ਼ੇ ਨਾ ਵੀ ਇੰਨੇ ਟਾਈਮ 'ਚ ਪਾਣੀ ਲੱਗ ਜੂ, ਇੰਨੇ ਟਾਈਮ 'ਚ ਸਾਡਾ ਢੋਲ ਖਾਲੀ ਹੋ ਜੂ।
ਸਹੀ ਹੈ।
ਉਹ ਸਾਰਿਆਂ ਨਾਲੋਂ ਸੌਖਾ ਸਿਸਟਮ ਆ, ਕਾਸੇ ਦੀ ਘਾਟ ਨਾ ਬਿਮਾਰੀ ਕੁਛ ਨਹੀਂ ਆਉਣ ਦਿੰਦਾ।
ਹੂੰ। ਚਲੋ, ਬਹੁਤ ਸ਼ੁਕਰੀਆ ਗਗਨ, ਸਾਨੂੰ ਤੁਸੀਂ ਸਪਰੇਹਾਂ ਬਾਰੇ ਵੀ ਬਹੁਤ ਕੀਮਤੀ ਜਾਣਕਾਰੀ ਦਿੱਤੀ। ਸੋ ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਜੇਕਰ ਕੋਈ ਸਾਥੀ ਦੋਸਤ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹੁੰਦਾ ਜਾਂ ਇੱਥੇ ਵਿਜ਼ਿਟ ਕਰਨੀ ਚਾਹੁੰਦਾ, ਕਰ ਸਕਦਾ?
ਹਾਂਜੀ ਹਾਂਜੀ, ਕਦੋਂ ਮਰਜ਼ੀ ਆ ਜਾਓ, ਬਸ ਬਾਹਰ ਐਤਵਾਰ ਵਾਲੇ ਦਿਨ ਆ ਜੇ, ਬਾਹਰ ਨੂੰ ਵੀ ਵਿਹਲੇ ਹੁੰਦੇ ਸੀ ਐਤਵਾਰ ਨੂੰ, ਬਾਕੀ ਦਿਨ ਫਿਰ ਅਸੀਂ ਕੰਮ ਕਰਨਾ ਹੁੰਦਾ।
ਹਾਂ। ਹੂੰ। ਜੀ। ਪਤਾ ਤੁਹਾਨੂੰ ਦੱਸ ਦਿੰਦੇ ਹਾਂ ਦੋਸਤੋ, ਤਲਵੰਡੀ ਸਾਬੋ ਦੇ ਨਾਲ ਪਿੰਡ ਲੱਗਦਾ, ਜਦੋਂ ਆਪਾਂ ਸਰਦੂਲਗੜ੍ਹ ਨੂੰ ਜਾਂਦੇ ਹਾਂ ਪਹਿਲੇ ਹੀ ਪਿੰਡ ਹੈ, ਨਵਾਂ ਪਿੰਡ ਕਹਿ ਦਿੰਦੇ ਹਾਂ ਅਸੀਂ, ਫਤਿਹਗੜ੍ਹ ਨੌਆਬਾਦ ਇਹਦਾ ਨਾਮ ਹੈ। ਗੁਰੂ ਕਾਸ਼ੀ ਯੂਨੀਵਰਸਿਟੀ ਇੱਥੇ ਨਾਲ ਹੀ ਪੈਂਦੀ ਆ ਤੇ ਉੱਥੇ ਵੀਰ ਦਾ ਮੇਨ ਰੋਡ ਤੇ ਇਹ ਜਿਹੜਾ ਫਾਰਮ ਹੈ। ਸੋ ਸ਼ਨੀਵਾਰ ਐਤਵਾਰ ਵੀਰੇ ਨੂੰ ਕਾਲ ਕਰਕੇ ਤੁਸੀਂ ਆ ਸਕਦੇ ਹੋ, ਨੰਬਰ ਅਸੀਂ ਡਿਸਪਲੇ ਕਰ ਦਿਆਂਗੇ। ਸੋ ਗਗਨ, ਬਹੁਤ ਸ਼ੁਕਰੀਆ ਵੀਰੇ, ਮਿਲਦੇ ਰਵਾਂਗੇ।
ਧੰਨਵਾਦ ਬਾਈ, ਓਕੇ ਜੀ,
ਹੁਣ ਜਲਦੀ ਜਲਦੀ ਤੁਹਾਡੇ ਉਹ ਵਿਜ਼ਨ ਸਾਰੇ ਪੂਰੇ ਹੋਣ ਤਾਂ ਅਸੀਂ ਉਸ ਮੱਡ ਹਾਊਸ ਦੇ ਵਿੱਚ ਬੈਠ ਕੇ ਆਪਾਂ ਗੱਲਬਾਤ ਕਰਨੀ ਹੈ।
ਕੋਈ ਗੱਲ ਨਹੀਂ, ਮਤਲਬ ਮਹਾਰਾਜ ਕਿਰਪਾ ਕਰੇ ਬਣ ਜੂਗਾ।
ਹਾਂ, ਠੀਕ ਹੈ ਵੀਰੇ, ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਿਆ।
ਚੰਗਾ, ਓਕੇ ਜੀ, thank you, okay.